ਫੋਨ ਤੇ ਗੱਲ ਕਰ ਰਹੇ ਸੀ, ਸਾਨੂੰ ਡਾਊਟ ਹੋਇਆ। ਅਸੀਂ ਸ਼ੱਕ ਦੇ ਆਧਾਰ ਤੇ ਪੁੱਛਿਆ ਇਹਨੂੰ ਵੀ ਤੂੰ ਇੱਥੇ ਕੀ ਕਰਦਾ?
ਹਾਂ।
ਕਹਿੰਦਾ ਵੀ ਮੇਰਾ ਪੇਸ਼ੈਂਟ ਆ।
ਕਿੰਨੀ ਦੇਰ ਤੋਂ ਬੈਠਾ ਹੈ?
ਇਹ ਬੈਠੇ ਨੂੰ ਮੇਰਾ ਵੀਹ ਮਿੰਟ ਹੋ ਗਏ ਹੋਣੇ।
ਹੁਣੇ ਆ ਕੇ ਬੈਠਾ।
ਸ਼ਿਕਾਇਤ ਮਿਲੀ ਸੀ ਕਿਸੇ ਦੀ ਕਿ ਵੈਸੇ ਬੈਠਾ ਹੈ?
ਇਹ ਆਪਣੇ ਯਾਰ ਦੋਸਤ ਦੀ ਵੇਟ ਤੇ ਬੈਠਾ ਆ ਵੀ ਤੂੰ ਮੋਟਰਸਾਈਕਲ ਲੈ ਕੇ ਆਊਗਾ।
ਹਾਂ ਹਾਂ।
ਇੱਥੇ ਮੁੰਡੇ ਖੜੇ ਹੋ, ਕਹਿੰਦੇ ਵੀ ਸਾਡੇ ਮੋਟਰਸਾਈਕਲ ਨੂੰ ਚਾਬੀ ਲਾ ਰਹੇ ਸੀ ਤੇ ਇਹ ਬਾਹਰ ਨਿਕਲ ਆਇਆ, ਉਹ ਉਹ ਬੰਦਾ ਅੰਦਰ ਹੀ ਗਾਇਬ ਹੋ ਗਿਆ।
ਤੇ ਚੋਰ ਚੋਰ ਚੋਰੀ ਚਾਰੀ ਕਰਨ ਲੱਗਾ, ਕੀ ਇਲਜ਼ਾਮ ਦੇ?
ਹੋ ਸਕਦਾ ਹੋ ਸਕਦਾ ਇਹਦੇ ਕੋਲ ਕੋਈ ਕੋਈ ਪ੍ਰੂਫ ਨਹੀਂ ਹੈਗਾ ਇਹਦੇ ਕੋਲ,
ਨਹੀਂ ਸਰ, ਮੇਰੇ ਕੋਲ ਤਾਂ ਕੁਛ ਨਹੀਂ ਨਿਕਲਿਆ ਜੀ।
ਹੂੰ ਹੂੰ।
ਕੋਈ ਆਧਾਰ ਕਾਰਡ ਨਹੀਂ, ਕੋਈ ਕੁਛ ਨਹੀਂ ਹੈਗਾ।
ਜਿਹੜਾ ਹੁਣ ਫੜਿਆ ਹੁਣ ਇਹਨੂੰ
ਹਾਂਜੀ, ਇਹਨੂੰ ਕਿਹਾ ਵੀ ਜਿਹੜੇ ਪੇਸ਼ੈਂਟ ਦਾ ਪਤਾ ਲੈਣਾ, ਸਾਨੂੰ ਪੇਸ਼ੈਂਟ ਮਿਲਾ ਕਿਹੜਾ, ਇਹ ਕੋਈ ਜਵਾਬ ਨਹੀਂ ਹੈਗਾ ਇਸ ਬੰਦੇ ਦਾ।
ਹੂੰ ਹੂੰ ਹੂੰ। ਕਿਉਂਕਿ ਹਸਪੀਟਲ ਦੇ ਵਿੱਚ ਲੁੱਟਾਂ ਵੀ ਲਗਾਤਾਰ, ਚੋਰੀਆਂ ਵੀ ਹੋ ਰਹੀਆਂ ਨੇ, ਹਨਾ?
ਆ ਹੁਣੇ ਅਸੀਂ ਹੁਣ
ਤੁਸੀਂ ਦੇਖ
ਬਾਹਰ ਬਾਹਰ 'ਚ ਜੀ ਰੌਲਾ ਪੈ ਗਿਆ, ਨਹੀਂ ਉੱਥੇ ਚਾਬੀ ਲਾਉਂਦੇ ਪਏ ਸੀ ਮੋਟਰਸਾਈਕਲ
ਮੌਕੇ ਤੋਂ ਆਏ ਆ। ਆ ਪਿੱਛੇ ਸੁੱਚ ਦੀ ਸੁੱਚ ਦੀ ਕੋਪਰ ਦੀ ਅਹ, ਵੱਢੀਆਂ ਗਈਆਂ ਪਲੇਟਾਂ, ਉਹ ਵੇਖ ਕੇ ਆ ਰਹੇ ਸੀ, ਸ਼ੱਕ ਦੇ ਆਧਾਰ ਤੇ ਇਹਨੂੰ ਪੁੱਛਗਿੱਛ ਕਰ ਰਹੇ ਸੀ
ਹੂੰ ਹੂੰ।
ਨਹੀਂ ਸਰ,
ਪੁੱਛ ਗਿੱਛ ਕਰ ਰਹੇ।
ਤੇ ਇਹ ਝੂਠ ਮਾਰ ਰਿਹਾ,
ਮੈਂ ਨਹੀਂ।
ਠੀਕ।
ਬਿਲਕੁਲ ਝੂਠ ਮਾਰ ਰਿਹਾ।
ਹੁਣ ਇਹਨੂੰ ਜਾ ਕੇ ਕਰੋਗੇ ਤੇ ਕਾਰਵਾਈ ਜਿਹੜੀ ਬਣਦੀ?
ਨਹੀਂ ਸਰ, ਮੈਂ ਨਹੀਂ ਹੈਗਾ।
ਇਹਨੂੰ ਥਾਣੇ ਦੇ ਦਿੰਦੇ ਆ, ਥਾਣੇ ਵਾਲਿਆਂ ਦੀ ਕਾਰਵਾਈ ਹੈ।
ਨਹੀਂ ਸਰ ਜੀ, ਨਹੀਂ।
ਫੋਨ ਤੇ ਗੱਲ ਕਰ ਰਹੇ ਸੀ, ਸਾਨੂੰ ਡਾਊਟ ਹੋਇਆ। ਅਸੀਂ ਸ਼ੱਕ ਦੇ ਆਧਾਰ ਤੇ ਪੁੱਛਿਆ ਇਹਨੂੰ ਵੀ ਤੂੰ ਇੱਥੇ ਕੀ ਕਰਦਾ?
ਹਾਂ।
ਕਹਿੰਦਾ ਵੀ ਮੇਰਾ ਪੇਸ਼ੈਂਟ ਆ।
ਕਿੰਨੀ ਦੇਰ ਤੋਂ ਬੈਠਾ ਹੈ?
ਇਹ ਬੈਠੇ ਨੂੰ ਮੇਰਾ ਵੀਹ ਮਿੰਟ ਹੋ ਗਏ ਹੋਣੇ।
ਹੁਣੇ ਆ ਕੇ ਬੈਠਾ।
ਸ਼ਿਕਾਇਤ ਮਿਲੀ ਸੀ ਕਿਸੇ ਦੀ ਕਿ ਵੈਸੇ ਬੈਠਾ ਹੈ?
ਇਹ ਆਪਣੇ ਯਾਰ ਦੋਸਤ ਦੀ ਵੇਟ ਤੇ ਬੈਠਾ ਆ ਵੀ ਤੂੰ ਮੋਟਰਸਾਈਕਲ ਲੈ ਕੇ ਆਊਗਾ।
ਹਾਂ ਹਾਂ।
ਇੱਥੇ ਮੁੰਡੇ ਖੜੇ ਹੋ, ਕਹਿੰਦੇ ਵੀ ਸਾਡੇ ਮੋਟਰਸਾਈਕਲ ਨੂੰ ਚਾਬੀ ਲਾ ਰਹੇ ਸੀ ਤੇ ਇਹ ਬਾਹਰ ਨਿਕਲ ਆਇਆ, ਉਹ ਉਹ ਬੰਦਾ ਅੰਦਰ ਹੀ ਗਾਇਬ ਹੋ ਗਿਆ।
ਤੇ ਚੋਰ ਚੋਰ ਚੋਰੀ ਚਾਰੀ ਕਰਨ ਲੱਗਾ, ਕੀ ਇਲਜ਼ਾਮ ਦੇ?
ਹੋ ਸਕਦਾ ਹੋ ਸਕਦਾ ਇਹਦੇ ਕੋਲ ਕੋਈ ਕੋਈ ਪ੍ਰੂਫ ਨਹੀਂ ਹੈਗਾ ਇਹਦੇ ਕੋਲ,
ਨਹੀਂ ਸਰ, ਮੇਰੇ ਕੋਲ ਤਾਂ ਕੁਛ ਨਹੀਂ ਨਿਕਲਿਆ ਜੀ।
ਹੂੰ ਹੂੰ।
ਕੋਈ ਆਧਾਰ ਕਾਰਡ ਨਹੀਂ, ਕੋਈ ਕੁਛ ਨਹੀਂ ਹੈਗਾ।
ਜਿਹੜਾ ਹੁਣ ਫੜਿਆ ਹੁਣ ਇਹਨੂੰ
ਹਾਂਜੀ, ਇਹਨੂੰ ਕਿਹਾ ਵੀ ਜਿਹੜੇ ਪੇਸ਼ੈਂਟ ਦਾ ਪਤਾ ਲੈਣਾ, ਸਾਨੂੰ ਪੇਸ਼ੈਂਟ ਮਿਲਾ ਕਿਹੜਾ, ਇਹ ਕੋਈ ਜਵਾਬ ਨਹੀਂ ਹੈਗਾ ਇਸ ਬੰਦੇ ਦਾ।
ਹੂੰ ਹੂੰ ਹੂੰ। ਕਿਉਂਕਿ ਹਸਪੀਟਲ ਦੇ ਵਿੱਚ ਲੁੱਟਾਂ ਵੀ ਲਗਾਤਾਰ, ਚੋਰੀਆਂ ਵੀ ਹੋ ਰਹੀਆਂ ਨੇ, ਹਨਾ?
ਆ ਹੁਣੇ ਅਸੀਂ ਹੁਣ
ਨੂੰ।
ਤੁਸੀਂ ਦੇਖ
ਬਾਹਰ ਬਾਹਰ 'ਚ ਜੀ ਰੌਲਾ ਪੈ ਗਿਆ, ਨਹੀਂ ਉੱਥੇ ਚਾਬੀ ਲਾਉਂਦੇ ਪਏ ਸੀ ਮੋਟਰਸਾਈਕਲ ਨੂੰ।
ਮੌਕੇ ਤੋਂ ਆਏ ਆ। ਆ ਪਿੱਛੇ ਸੁੱਚ ਦੀ ਸੁੱਚ ਦੀ ਕੋਪਰ ਦੀ ਅਹ, ਵੱਢੀਆਂ ਗਈਆਂ ਪਲੇਟਾਂ, ਉਹ ਵੇਖ ਕੇ ਆ ਰਹੇ ਸੀ, ਸ਼ੱਕ ਦੇ ਆਧਾਰ ਤੇ ਇਹਨੂੰ ਪੁੱਛਗਿੱਛ ਕਰ ਰਹੇ ਸੀ ਤੇ
ਹੂੰ ਹੂੰ। ਪੁੱਛ ਗਿੱਛ ਕਰ ਰਹੇ।
ਨਹੀਂ ਸਰ, ਮੈਂ ਨਹੀਂ।
ਇਹ ਝੂਠ ਮਾਰ ਰਿਹਾ, ਬਿਲਕੁਲ ਝੂਠ ਮਾਰ ਰਿਹਾ।
ਠੀਕ। ਹੁਣ ਇਹਨੂੰ ਜਾ ਕੇ ਕਰੋਗੇ ਤੇ ਕਾਰਵਾਈ ਜਿਹੜੀ ਬਣਦੀ?
ਨਹੀਂ ਸਰ, ਮੈਂ ਨਹੀਂ ਹੈਗਾ।
ਇਹਨੂੰ ਥਾਣੇ ਦੇ ਦਿੰਦੇ ਆ, ਥਾਣੇ ਵਾਲਿਆਂ ਦੀ ਕਾਰਵਾਈ ਹੈ।
ਨਹੀਂ ਸਰ ਜੀ, ਨਹੀਂ।
ਫੋਨ ਤੇ ਗੱਲ ਕਰ ਰਹੇ ਸੀ, ਸਾਨੂੰ ਡਾਊਟ ਹੋਇਆ। ਅਸੀਂ ਸ਼ੱਕ ਦੇ ਆਧਾਰ ਤੇ ਪੁੱਛਿਆ ਇਹਨੂੰ ਵੀ ਤੂੰ ਇੱਥੇ ਕੀ ਕਰਦਾ?
ਹਾਂ।
ਕਹਿੰਦਾ ਵੀ ਮੇਰਾ ਪੇਸ਼ੈਂਟ ਆ।
ਕਿੰਨੀ ਦੇਰ ਤੋਂ ਬੈਠਾ ਹੈ?
ਇਹ ਬੈਠੇ ਨੂੰ ਮੇਰਾ ਵੀਹ ਮਿੰਟ ਹੋ ਗਏ ਹੋਣੇ।
ਹੁਣੇ ਆ ਕੇ ਬੈਠਾ।
ਸ਼ਿਕਾਇਤ ਮਿਲੀ ਸੀ ਕਿਸੇ ਦੀ ਕਿ ਵੈਸੇ ਬੈਠਾ ਹੈ?
ਇਹ ਆਪਣੇ ਯਾਰ ਦੋਸਤ ਦੀ ਵੇਟ ਤੇ ਬੈਠਾ ਆ ਵੀ ਤੂੰ ਮੋਟਰਸਾਈਕਲ ਲੈ ਕੇ ਆਊਗਾ।
ਹਾਂ ਹਾਂ।
ਇੱਥੇ ਮੁੰਡੇ ਖੜੇ ਹੋ, ਕਹਿੰਦੇ ਵੀ ਸਾਡੇ ਮੋਟਰਸਾਈਕਲ ਨੂੰ ਚਾਬੀ ਲਾ ਰਹੇ ਸੀ ਤੇ ਇਹ ਬਾਹਰ ਨਿਕਲ ਆਇਆ, ਉਹ ਉਹ ਬੰਦਾ ਅੰਦਰ ਹੀ ਗਾਇਬ ਹੋ ਗਿਆ।
ਤੇ ਚੋਰ ਚੋਰ ਚੋਰੀ ਚਾਰੀ ਕਰਨ ਲੱਗਾ, ਕੀ ਇਲਜ਼ਾਮ ਦੇ?
ਹੋ ਸਕਦਾ ਹੋ ਸਕਦਾ ਇਹਦੇ ਕੋਲ ਕੋਈ ਕੋਈ ਪ੍ਰੂਫ ਨਹੀਂ ਹੈਗਾ ਇਹਦੇ ਕੋਲ,
ਨਹੀਂ ਸਰ, ਮੇਰੇ ਕੋਲ ਤਾਂ ਕੁਛ ਨਹੀਂ ਨਿਕਲਿਆ ਜੀ।
ਹੂੰ ਹੂੰ।
ਕੋਈ ਆਧਾਰ ਕਾਰਡ ਨਹੀਂ, ਕੋਈ ਕੁਛ ਨਹੀਂ ਹੈਗਾ।
ਜਿਹੜਾ ਹੁਣ ਫੜਿਆ ਹੁਣ ਇਹਨੂੰ
ਹਾਂਜੀ, ਇਹਨੂੰ ਕਿਹਾ ਵੀ ਜਿਹੜੇ ਪੇਸ਼ੈਂਟ ਦਾ ਪਤਾ ਲੈਣਾ, ਸਾਨੂੰ ਪੇਸ਼ੈਂਟ ਮਿਲਾ ਕਿਹੜਾ, ਇਹ ਕੋਈ ਜਵਾਬ ਨਹੀਂ ਹੈਗਾ ਇਸ ਬੰਦੇ ਦਾ।
ਹੂੰ ਹੂੰ ਹੂੰ। ਕਿਉਂਕਿ ਹਸਪੀਟਲ ਦੇ ਵਿੱਚ ਲੁੱਟਾਂ ਵੀ ਲਗਾਤਾਰ, ਚੋਰੀਆਂ ਵੀ ਹੋ ਰਹੀਆਂ ਨੇ, ਹਨਾ?
ਆ ਹੁਣੇ ਅਸੀਂ ਹੁਣ
ਤੁਸੀਂ ਦੇਖ
ਬਾਹਰ ਬਾਹਰ 'ਚ ਜੀ ਰੌਲਾ ਪੈ ਗਿਆ, ਨਹੀਂ ਉੱਥੇ ਚਾਬੀ ਲਾਉਂਦੇ ਪਏ ਸੀ ਮੋਟਰਸਾਈਕਲ ਨੂੰ।
ਮੌਕੇ ਤੋਂ ਆਏ ਆ। ਆ ਪਿੱਛੇ ਸੁੱਚ ਦੀ ਸੁੱਚ ਦੀ ਕੋਪਰ ਦੀ ਅਹ, ਵੱਢੀਆਂ ਗਈਆਂ ਪਲੇਟਾਂ, ਉਹ ਵੇਖ ਕੇ ਆ ਰਹੇ ਸੀ, ਸ਼ੱਕ ਦੇ ਆਧਾਰ ਤੇ ਇਹਨੂੰ ਪੁੱਛਗਿੱਛ ਕਰ ਰਹੇ ਸੀ ਤੇ
ਹੂੰ ਹੂੰ। ਪੁੱਛ ਗਿੱਛ ਕਰ ਰਹੇ।
ਨਹੀਂ ਸਰ, ਮੈਂ ਨਹੀਂ।
ਇਹ ਝੂਠ ਮਾਰ ਰਿਹਾ, ਬਿਲਕੁਲ ਝੂਠ ਮਾਰ ਰਿਹਾ।
ਠੀਕ। ਹੁਣ ਇਹਨੂੰ ਜਾ ਕੇ ਕਰੋਗੇ ਤੇ ਕਾਰਵਾਈ ਜਿਹੜੀ ਬਣਦੀ?
ਨਹੀਂ ਸਰ, ਮੈਂ ਨਹੀਂ ਹੈਗਾ।
ਇਹਨੂੰ ਥਾਣੇ ਦੇ ਦਿੰਦੇ ਆ, ਥਾਣੇ ਵਾਲਿਆਂ ਦੀ ਕਾਰਵਾਈ ਹੈ।
ਨਹੀਂ ਸਰ ਜੀ, ਨਹੀਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।